ਡਾਇਰੈਕਟਰ ਵਿਜੀਲੈਂਸ ਨੇ 48 ਜਿਹੜੇ ਰੈਵਨਿਊ ਅਫਸਰ ਨੇ ਪੰਜਾਬ ਦੇ ਵਿੱਚ ਉਹ ਤੇ ਲਿਸਟ ਭੇਜੀ ਸੀ 17 ਜ਼ਿਲ੍ਹੇ ਕਵਰ ਕਰੇ ਸੀ ਉੱਚ ਦੱਸਿਆ ਸੀ ਵੀ ਇਹ ਕਿੰਨੀ ਕਰਪਸ਼ਨ ਕਰਦੇ ਆ ਦਿੱਲੀ ਤੇ ਕਿਦੇ ਥਰੂ ਕਰਦੇ ਆ ਇਹ ਰਜਿਸਟਰੀ ਕਰਾ ਕਰਦੇ ਥਰੂ ਕਰਦੇ ਆ ਇਹ ਅਰਜ਼ੀਨ ਬੇਚਦੇ ਕਰਦੇ ਆ ਕਿ ਇਹਨਾਂ ਨੇ ਕਰਿੰਦੇ ਰੱਖੇ ਹੋਏ ਇੱਕ ਕੋਡਵਰਡ ਰੱਖਿਆ ਹੋਇਆ ਉਹ ਕੋਡਵਰਡ ਤੋਂ ਬਾਅਦ ਫਿਰ ਉਹ ਰਜਿਸਟਰੀ ਕਰਦੇ ਆ ਤੇ ਛਾਪ ਨੂੰ ਸਾਰੇ ਪੈਸੇ ਇਕੱਠੇ ਕਰਕੇ ਇਹ ਵੰਡਦੇ ਆ ਇਹ ਡਾਇਰੈਕਟਰ ਵਿਜੀਲੈਂਸ ਦੀ ਰਿਪੋਰਟ ਹੈਗੀ 2023 ਦੀ ਜੂਨ ਦੀ ਇੱਕ ਬੜੇ ਬੜੇ ਨਿਊਜ਼ ਚੈਨਲਾਂ ਤੇ ਖ਼ਬਰਾਂ ਚ ਆਈ ਸੀ ਉਹਨਾਂ ਨੂੰ ਫਿਰ ਇਹ ਚੀਫ ਸੈਕਟਰ ਨੂੰ ਭੇਜੀ ਚੀਫ ਸੈਕਟਰ ਦੇ ਐਫਸੀਆਰ ਨੂੰ ਭੇਜੀ ਅੱਜ ਤਹ ਇੱਕ ਰਿਪੋਰਟ ਉਹ ਨਸ਼ਰ ਨਹੀਂ ਕੀਤੀ ਗਈ ਨਸ਼ਰ ਕਿਉਂ ਨਹੀਂ ਕੀਤੀ ਗਈ ਐਕਸ਼ਨ ਕਿਉਂ ਨਹੀਂ ਕੀਤਾ ਗਿਆ ਉਸ ਰਿਪੋਰਟ ਦੇ ਵਿੱਚ ਮੁੱਖ ਮੰਤਰੀ ਦਫ਼ਤਰ ਤੋਂ ਲੈ ਕੇ ਐਮਐਲਏ ਤੱਕ ਇਹਨਾਂ ਦੇ ਹਲਕਾ ਇੰਚਾਰਜ ਸਾਰੇ ਸ਼ਾਮਲ ਸੀ ਵੱਡੇ ਵੱਡੇ ਆਈਐਸ ਅਫਸਰ ਸ਼ਾਮਲ ਸੀ ਉਹ ਤਾਂ ਨਸ਼ਰ ਨਹੀਂ ਕੀਤੀ ਤੇ ਇੱਕ ਹੋਰ ਮੈਂ ਇੰਟਰਸਟਿੰਗ ਗੱਲ ਦੱਸਦਾ ਜਿਹੜੀ ਪੰਜਾਬ ਦੇ ਦਸਤਿਆਂ ਤੋਂ ਕ੍ਰਾਪਟਾ ਚੱਲ ਰਹੀ ਹੈ ਅੱਜ ਜੇ ਇਕਤਿਆਰ 60 ਕਰੋੜ ਰੁਪਇਆ ਮਹੀਨੇ ਦੀ ਆਮਦਨ ਆ ਰਹੀ ਹੈ ਕਰਾਪਸ਼ਨ ਦੀ ਇਹਦੇ ਵਿੱਚ ਸਿਰਫ 450 ਬੰਦੇ ਸ਼ਾਮਲ ਨੇ ਲਗਭਗ ਇਹਨਾਂ ਚ ਸਾਰੇ ਜਿਨ੍ਹਾਂ ਦੇ ਡੀਸੀ 180 ਦੇ ਕਰੀਬ ਤਹਿਸੀਲਦਾਰ ਲੈਫਟ ਤਹਿਸੀਲਦਾਰ ਹੋਰ ਵੱਡੇ ਅਫਸਰ ਤੇ ਆਪ ਆ ਪਾਰਟੀ ਦੇ ਐਮਐਲਏ ਉਹ 450 ਬੰਦਿਆ ਜਿਹੜੇ ਇਕੱਲੇ ਮਾਲ ਮਹਿਕਮੇ ਦੇ 1080 ਕਰੋੜ ਜਿਹੜੀ ਆ ਉਹ ਉਹ ਕਰਾਪਸ਼ਨ ਮੀਨੇ ਦੀ ਆਪ ਚ ਵੰਡਦੇ ਆ ਸਾਡੀ ਮੰਗ ਕੀ ਹੈ ਆਮ ਆਦਮੀ ਪਾਰਟੀ ਤੋਂ ਮੋਰਚਾ ਤੇ ਬਿਲਡਰ ਐਸੋਸੀਏਸ਼ਨ ਵੱਲੋਂ ਇੱਕ ਮੈਮੋਰੰਡਮ ਦੇ ਕੇ ਆਇਆ ਡੀਸੀ ਸਾਹਿਬ ਨੂੰ ਮੁੱਖ ਮੰਤਰੀ ਨੂੰ ਜੋ ਦੇਣਾ ਹੈ ਤੇ ਇਸ ਦੀ ਕਾਪੀ ਅਸੀਂ ਇੱਕ ਰੈਵਨਿਊ ਮਿਨਿਸਟਰ ਨੂੰ ਵੀ ਭੇਜੀ ਹੈ ਕਿ ਕਮਨ ਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਇੱਕ ਐਫਸੀਆਰ ਨੂੰ ਤੇ ਇੱਕ ਡੀਸੀ ਮੁਹਾਲੀ ਨੂੰ ਦਿੱਤੀ ਹੈ ਸਾਥੀਓ ਜੋ ਮਾਵੀ ਸਾਹਿਬ ਨੇ ਕਰਪਸ਼ਨ ਦੀ ਗੱਲ ਕੀਤੀ ਹੈ ਪੰਜਾਬ ਦੇ ਵਿੱਚ ਪਿਛਲੇ ਕਈ ਦਹਾਕਿਆਂ ਤੋਂ ਕਰਪਸ਼ਨ ਹੈ ਜਿਹੜੀ ਇਹ ਇੱਕ ਗੈਂਗਸਟਰ ਜਿੱਦਾਂ ਇਕੱਠੇ ਹੋ ਗਏ ਨਾ ਉਦਾਂ ਦੇ ਇੱਕ ਗੈਂਗਸਟਰ ਕਰਪਸ਼ਨ ਦਾ ਇਕੱਠਾ ਹੋ ਗਿਆ ਜਿਹਦੇ ਵਿੱਚ ਮੁੱਖ ਤੌਰ ਤੇ ਪੋਲੀਟੀਕਲ ਲੀਡਰ ਜਿਹੜੇ ਰਾਜ ਕਰਦੇ ਆ ਉਹਨਾਂ ਦੇ ਐਮ ਐਲ ਏ ਮੰਤਰੀ ਤੇ ਮੁੱਖ ਮੰਤਰੀ ਤੱਕਰ ਦੂਜਾ ਬਿਊਰੋਕ੍ਰੇਸੀ ਵੱਡੀ ਬਿਊਰੋਕ੍ਰੇਸੀ ਤੋਂ ਲੈ ਕੇ ਛੋਟੇ ਮੁਲਾਜ਼ਮ ਤੱਕਰ ਤੇ ਤੀਜਾ ਜਿਹੜਾ ਆਮ ਉਹਦੇ ਨਾਲ ਇੱਕ ਗੈਂਗ ਪੈਦਾ ਹੋ ਜਾਂਦਾ ਵੀ ਤੇਰਾ ਕੰਮ ਕਰਾ ਦਾਂਗਾ ਉਦਾਂ ਦਾ ਅੱਜ ਜੇ ਅਸੀਂ ਜੀ ਗੱਲ ਕਰੀਏ ਤਾਂ ਇਕੱਲੇ ਮਾਲ ਮਹਿਕਮੇ ਚ ਪੰਜਾਬ ਦੇ ਵਿੱਚ ਹਰ ਰੋਜ਼ ਦੀ 36 ਕਰੋੜ ਰੁਪਏ ਜਿਹੜੀ ਕਰਪਸ਼ਨ ਹੋ ਜਾਂਦੀ ਹੈ ਜਿਹੜੀ ਇੱਕ ਮਹੀਨੇ ਦੀ 1080 ਕਰੋੜ ਬਣਦੀ ਹੈ ਹੁਣ ਜੇ ਤੁਸੀਂ ਕਹੋ ਵੀ ਇਹ ਕਰਾਪਸ਼ਨ ਪਟਵਾਰੀ ਖਾ ਜਾਂਦਾ ਹੈ ਤਾਂ ਕੋਈ ਲੈ ਲੈਂਦਾ ਨਾਇਬ ਸੀਗ ਦਾ ਲੈ ਲੈਂਦਾ ਤਹਿਸੀਲਦਾਰ ਲੈ ਲੈਂਦਾ ਇਹ ਨਹੀਂ ਗੱਲ ਮੰਨੀ ਜਾ ਸਕਦੀ ਉਰੇ ਹਰ ਇੱਕ ਕਈ ਦਹਾਕਿਆਂ ਤੋਂ ਚੱਲ ਰਿਹਾ ਹੈ ਕਿਤੇ ਕਾਂਗਰਸੀ ਅਕਾਲੀ ਭਾਜਪਾ ਵਾਲੇ ਖੁਸ਼ ਨਾ ਹੋਣ ਸ਼ੁਰੂ ਉਹਨਾਂ ਨੇ ਕੀਤਾ ਤੇ ਇਹਨਾਂ ਨੇ ਹੋਰ ਵਧਾਤਾ ਅੱਜ ਕਰਾਪਸ਼ਨ ਦਾ ਜਿਹੜਾ ਰੇਟ ਹੋਰ ਵੱਧ ਗਿਆ ਤੇ ਪੱਦਰ ਵੀ ਹੱਥ ਇਹ ਬਦਲਾਅ ਹੋ ਗਿਆ ਪੱਦਰੇ ਗਿਰ ਗਿਆ ਹੁਣ ਪੰਜਾਬ ਦੇ ਐਮ ਐਲ ਏ ਕੁਝ ਇੱਕ ਨੂੰ ਛੱਡ ਕੇ ਆਹ ਪਾਰਟੀ ਦੇ ਪਟਵਾਰੀਆ ਤੇ ਕਨਗੋ ਤੋਂ ਵੀ ਮਿਹਨਾ ਲੈਣ ਲੱਗ ਗਏ ਜਿਹੜਾ ਪਹਿਲਾ ਡੀਐਸਪੀ ਤਹਿਸੀਲਦਾਰ ਡੀਸੀ ਤੱਕਰ ਹੀ ਸੀਮਤ ਸੀ ਸਾਡੇ ਕੋਲ ਕੋਈ ਨਿਸ਼ਤ ਬਣਾਈ ਆ ਕਿਹੜੇ ਬੰਦਿਆਂ ਦਾ ਕੋਈ ਨਾਮ ਵੀ ਜੱਗੋ ਲਿਸਟ ਅਸੀਂ ਬਣਾ ਲਈ ਪਰ ਇਹ ਲਿਸਟ ਅਸੀਂ ਸਿਰਫ ਮੁੱਖ ਮੰਤਰੀ ਪੰਜਾਬ ਨੂੰ ਦਵਾਂਗੇ ਅਮਰ ਅਰੋੜਾ ਨੂੰ ਦਵਾਂਗੇ ਮੁੱਖ ਸਕੱਤਰ ਪੰਜਾਬ ਨੂੰ ਦਵਾਂਗੇ ਜਾਂ ਡਾਇਰੈਕਟਰ ਬਿਜ਼ਨਸ ਨੂੰ ਦਵਾਂਗੇ ਸਾਡੇ ਸਾਰੇ ਕੋਲ ਲਿਸਟ ਹੈ ਸਾਰੇ ਅੰਕੜੇ ਹੈ ਇੱਕ ਤੋਂ ਹੋਰ ਹੋਰ ਹਾਂ ਪ੍ਰੂਫ ਸਾਡੇ ਕੋਲ ਹੈਗਾ ਪਰੂਵ ਤੁਸੀਂ 2023 ਦੀ ਜੂਨ ਦੀ ਰਿਪੋਰਟ ਪੜੋ ਡਾਇਰੈਕਟਰ ਵਿਜੀਲੈਂਸ ਦੀ ਡਾਇਰੈਕਟਰ ਵਿਜੀਲੈਂਸ ਨੇ 48 ਜਿਹੜੇ ਰੈਵਨਿਊ ਅਫਸਰ ਨੇ ਪੰਜਾਬ ਦੇ ਵਿੱਚ ਉਹਦੇ ਲਿਸਟ ਭੇਜੀ ਸੀ 17 ਜ਼ਿਲ੍ਹੇ ਕਵਰ ਕਰੇ ਸੀ ਉਹ ਚ ਦੱਸਿਆ ਸੀ ਵੀ ਇਹ ਕਿੰਨੀ ਕਰਪਸ਼ਨ ਕਰਦੇ ਆ ਡੈਲੀ ਤੇ ਕਿਹਦੇ ਥਰੂ ਕਰਦੇ ਆ ਇਹ ਰਜਿਸਟਰੀ ਕਲਰਕ ਦੇ ਥਰੂ ਕਰਦੇ ਆ ਇਹ ਅਰਜ਼ੀ ਨਬੀਜਦੇ ਕਰਦੇ ਆ ਇਹ ਇਹਨਾਂ ਨੇ ਕਰਿੰਦੇ ਰੱਖੇ ਹੋਏ ਇੱਕ ਕੋਡਵਰਡ ਰੱਖਿਆ ਹੋਇਆ ਉਹ ਕੋਡਵਰਡ ਤੋਂ ਬਾਅਦ ਫਿਰ ਉਹ ਡਿਸਟ੍ਰਿਕਟ ਕਰਨੇ ਆ ਤੇ ਸ਼ਾਮ ਨੂੰ ਸਾਰੇ ਪੈਸੇ ਇਕੱਠੇ ਕਰਕੇ ਇਹ ਵੰਡਦੇ ਆ ਇਹ ਡਾਇਰੈਕਟਰ ਪੀਜੀਲੈਂਸ ਦੀ ਰਿਪੋਰਟ ਹੈਗੀ 2023 ਦੀ ਜੂਨ ਦੀ ਇਹ بڑے بڑے ਨਿਊਜ਼ ਚੈਨਲਾਂ ਤੇ ਅਖਬਾਰਾਂ ਚ ਆਈ ਸੀ ਉਹਨਾਂ ਨੂੰ ਫਿਰ ਇਹ ਚੀਫ ਸੈਕਟਰ ਨੂੰ ਭੇਜੀ ਚੀਫ ਸੈਕਟਰ ਨੂੰ ਐਫਸੀਆਰ ਨੂੰ ਭੇਜੀ ਅੱਜ ਤੀਕ ਰਿਪੋਰਟ ਉਹ ਨਸ਼ਰ ਨਹੀਂ ਕੀਤੀ ਗਈ ਨਸ਼ਰ ਕਿਉਂ ਨਹੀਂ ਕੀਤੀ ਗਈ ਐਕਸ਼ਨ ਕਿਉਂ ਨਹੀਂ ਕੀਤਾ ਗਿਆ ਉਸ ਰਿਪੋਰਟ ਦੇ ਵਿੱਚ ਮੁੱਖ ਮੰਤਰੀ ਦਫ਼ਤਰ ਤੋਂ ਲੈ ਕੇ ਐਮਐਲਏ ਤੱਕਰ ਇਹਨਾਂ ਦੇ ਹਲਕਾਂ ਇੰਚਾਰਜ ਸਾਰੇ ਸ਼ਾਮਲ ਸੀ ਵੱਡੇ ਵੱਡੇ ਆਈਐਸ ਅਫਸਰ ਸ਼ਾਮਲ ਸੀ ਉਹ ਤਾਂ ਨਿਸ਼ਰ ਨਹੀਂ ਕੀਤੀ ਤੇ ਇੱਕ ਹੋਰ ਤੁਹਾਨੂੰ ਮੈਂ ਇੰਟਰਸਟਿੰਗ ਗੱਲ ਦੱਸਦਾ ਜਿਹੜੀ ਪੰਜਾਬ ਦੇ ਦਸਤਕਿਆਂ ਤੋਂ ਕਰਪਸ਼ਨ ਚੱਲ ਰਹੀ ਹੈ ਅੱਜ ਜਿਹੜੀ 1080 ਕਰੋੜ ਰੁਪਇਆ ਮਹੀਨੇ ਦੀ ਆਮਦਨ ਆ ਰਹੀ ਹੈ ਕਰਪਸ਼ਨ ਦੀ ਇਹਦੇ ਵਿੱਚ ਸਿਰਫ 450 ਬੰਦੇ ਸ਼ਾਮਲ ਨੇ ਲਗਭਗ ਇਹਨਾਂ ਚ ਸਾਰੇ ਜ਼ਿਲ੍ਹਿਆਂ ਦੇ ਡੀਸੀ 180 ਦੇ ਕਰੀਬ ਤਹਿਸੀਲਦਾਰ ਨੈਪ ਤਹਿਸੀਲਦਾਰ ਹੋਰ ਵੱਡੇ ਅਫਸਰ ਤੇ ਆਮ ਆਪ ਪਾਰਟੀ ਦੇ ਐਮਐਲਏ ਹੁਣ 450 ਬੰਦਿਆਂ ਜਿੱਦੀ ਕੱਲੇ ਮਾਲ ਮਹਿਕਮੇ ਦੇਈ 1080 ਕਰੋੜ ਜਿਹੜੀ ਆ ਉਹ ਉਹ ਕਰਾਪਸ਼ਨ ਵੀਨੇ ਦੀ ਆਪ ਚ ਵੰਡਦੇ ਆ ਸਾਡੀ ਮੰਗ ਕੀ ਹੈ ਸਾਡੀ ਮੰਗ ਇਹ ਹੈ ਪਹਿਲਾਂ ਤਾਂ ਪੰਜਾਬ ਦੇ ਲੋਕਾਂ ਦੀ ਇਹ ਅਪੀਲ ਹੈ ਵੀ ਅਸੀਂ ਪੰਜਾਬੀ ਬੜੇ ਬਹਾਦਰ ਆ ਬੜੇ ਯੋਧੇ ਆ ਸਾਡਾ ਇਤਿਹਾਸ ਵਧੀਆ ਤੁਸੀਂ ਕਾਦੇ ਯੋਧੇ ਆ ਤੁਸੀਂ ਪੈਸੇ ਦੇ ਕੇ ਰੋ ਛਿੱਤਰ ਖਾ ਕੇ ਤਹਿਸੀਲਦਾਰਾਂ ਨੂੰ ਨੈਤ ਤਹਿਸੀਲਦਾਰਾਂ ਨੂੰ ਅਫਸਰਾਂ ਨੂੰ ਆ ਜਾਂਦੇ ਤੁਸੀਂ ਬੋਲਦੇ ਹੀ ਨਹੀਂ ਸਾਡਾ ਪਰਪਸ ਵੀ ਬੋਲੋ ਦੂਜੀ ਗੱਲ ਸਾਡੀ ਇੱਕ ਇਹਦੀ ਸਾਡੀ ਹੁਣ ਮੰਗ ਕੀ ਹੈ ਮੇਨ ਸਾਡੀ ਮੰਗ ਇਹ ਹੈ ਜੇ ਜਿਹੜੀ ਕਈ ਰਹਾਕਿਆ ਤੋਂ ਕ੍ਰਾਪਸ਼ਨ ਚੱਲ ਰਹੀ ਹੈ ਅੱਜ ਅਸੀਂ ਮਾਲ ਮਹਿਕਮੇ ਦੀ ਗੱਲ ਕਰਾਂਗੇ ਹਰ ਮਹੀਨੇ ਲਗ ਲਗ ਮਹਿਕਮੇ ਤੋਂ ਅੰਕੜੇ ਲਵਾਂਗੇ ਮਾਲ ਮਹਿ ਕਿਤੇ ਜੋ ਕ੍ਰਾਪਸ਼ਨ ਹੈ ਇਸ ਦੇ ਸਬੰਧੀ ਮਾਨਯੋਗ ਹਾਈ ਕੋਰਟ ਤੋਂ ਸਿਟਿੰਗ ਜੱਜ ਤੋਂ ਇਨਕੁਆਇਰੀ ਕਰਾਈ ਜਾਵੇ ਜੁਡੀਸ਼ੀਅਲ ਕਮਿਸ਼ਨ ਬਣਾਇਆ ਜਾਵੇ ਤੇ ਇਸ ਰਿਸ਼ਵਤ ਕੌਣ ਕੌਣ ਖਾਂਦਾ ਹੈ ਤੇ ਇਹ ਕਿਵੇਂ ਹਟਾਈ ਜਾ ਸਕਦੀ ਹੈ ਉਸ ਸੰਬੰਧੀ ਤੁਰੰਤ ਸਰਕਾਰ ਨੂੰ ਤੁਰੰਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਹੈ। ਕਾਲੀਵਾਲ ਸਾਹਿਬ ਤੁਹਾਨੂੰ ਕੀ ਲੱਗਦਾ ਕਿ ਹੁਣ ਤੱਕ ਕੋਈ ਸੁਣਾਈ ਨਹੀਂ ਹੋਈ ਕਿਉਂਕਿ ਝੰਡਾ ਤੁਸੀਂ ਮਿਆਮਾ ਦੀ ਪਾਰਟੀ ਦਾ ਬਹੁਤ ਚੱਕਿਆ ਸੀਗਾ ਬਦਲਾ ਲਿਆ ਸੀਗੇ। ਹੁਣ ਫਰਕ ਕੀ ਆ? ਤੁਹਾਨੂੰ ਲੱਗਦਾ ਕਿ ਜਿਹੜਾ ਦਿੱਲੀ ਦੇ ਵਿੱਚ ਸ਼ੀਸ਼ਾ ਦਿਖਾਇਆ ਗਿਆ ਸ਼ਾਇਦ ਪੰਜਾਬ ਸਰਕਾਰ ਨੂੰ ਉਹਦੇ ਵਿੱਚ ਸ਼ੀਸ਼ਾ ਦੇਖੇ ਸੋਡੀ ਸੁਣਵਾਈ ਹੋਵੇ। ਦੇਖੋ ਜੀ ਦੁੱਖ ਦੀ ਗੱਲ ਤਾਂ ਇਹ ਹੋ ਗਈ ਨਾ ਪਾਰਟੀ ਕੋਈ ਵੀ ਹੋਵੇ ਅਸੀਂ ਜ਼ਰੂਰ ਆ ਪਾਰਟੀ ਕੀਤੀ ਸੀ ਮਦਦ ਅਸੀਂ ਅਸੀਂ ਤਾਂ ਚੇਂਜ ਵਾਲੇ ਬੰਦੇ ਇਨਕਲਾਬੀ ਬੰਦੇ ਆ ਵੀ ਕੁਝ ਪੰਜਾਬ ਵਿੱਚ ਤੇਜ ਆ ਜੂਗੀ ਚੇਂਜ ਆ ਗਈ ਵੀ ਰਿਸ਼ਵਤ ਦਾ ਪੱਧਰ ਹੁਣ ਤਾਂ ਪਟਵਾਰੀ ਕਾਨੂੰਨ ਬੁੱਤ ਕਰਾ ਗਿਆ ਇਹ ਚੇਂਜ ਆ ਗਈ ਪਰ ਟਰਨਾ ਕੀ ਪਊਗਾ ਲੋਕਾਂ ਤਾਂ ਲੜਨਾ ਪਏਗਾ ਨਾ ਜੀ ਲੋਕਾਂ ਨੂੰ ਲੜਨਾ ਪਏਗਾ ਪੋਲੀਟੀਕਲ ਪਾਰਟੀਆਂ ਕਿਤੇ ਸਾਰੀਆਂ ਇੱਕੇ ਸਾਰੀਆਂ ਹੈ ਹੁਣ ਅਸੀਂ ਬੇਨਤੀ ਕਰਦੇ ਲੋਕਾਂ ਨੂੰ ਪੰਜਾਬ ਦੇ ਆਨੂੰ ਇਹਨਾਂ ਦੇ ਝੰਡੇ ਚੱਕਣੇ ਇਹਨਾਂ ਦੀਆਂ ਦਰਿਆ ਢੋਣੀਆਂ ਛੱਡੋ ਤੁਸੀਂ ਆਪ ਤਿਆਰ ਹੋ ਇਹ ਲੜਾਈ ਤੁਹਾਨੂੰ ਆਪ ਲਾੜਨੀ ਪੈਗੀ ਸਿਵਲ ਸੋਸਾਇਟੀ ਲੁੱਟਣਾ ਪਏਗਾ ਵਕੀਲਾਂ ਲੁੱਟਣਾ ਪਏਗਾ ਕਿਸਾਨਾਂ ਨੂੰ ਲੁੱਟਣਾ ਪਏਗਾ ਮਜ਼ਦੂਰਾਂ ਨੂੰ ਲੁੱਟਣਾ ਪਏਗਾ ਤੇ ਜਿੱਦਾਂ ਪੰਜਾਬ ਹਮੇਸ਼ਾ ਸ਼ੁਰੂਆਤ ਕਰਦਾ ਹੈ ਇਹ ਕਰਪਸ਼ਨ ਦੇ ਗਾਇਸਟ ਜਿਹੜੀ ਆਪਣੀ ਹੈਗੀ ਮੂਹਮ ਇਹ ਪੰਜਾਬ ਤੋਂ ਚੱਲੇਗੀ ਤੇ ਅੱਜ ਮੁਹਾਰ ਜਿੱਦ ਤੋਂ ਸ਼ੁਰੂ ਹੋ ਗਈ ਕਿਉਂਕਿ ਮੁਹਾਰੀ ਜਿਲ੍ਹਾ ਸਾਰੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਕਰਪਸ਼ਨ ਸਾਰੇ ਮਹਿਕਮਿਆਂ 'ਚ ਕਿਤੇ ਹੋਰ ਪੁਲਿਸ ਵਾਲੇ ਨਾਲ ਕੁਝ ਹੋ ਜਾੜ ਅੱਜ ਕਮੇਟੀਆਂ ਵਾਲੇ ਨਾਲ ਖੁਸ਼ ਹੋ ਜਾਣ ਹੋਟ ਡਿਪਾਰਟਮੈਂਟ ਨਾਲ ਸਭ ਤੋਂ ਇਹ ਮਤਲਬ ਜਿਹੜੀ ਸੋਨੇ ਦੀ ਖਾਨ ਹੈ ਕ੍ਰਾਪਸ਼ਨ ਦੀ ਉਹ ਮੁਹਾਲੀ ਜ਼ਿਲ੍ਹਾ ਹੈ ਇਹਦੇ ਪਰ ਕੌਣ ਜ਼ਿੰਮੇਵਾਰ ਹੈ ਸਭ ਤੋਂ ਅਸੀਂ ਇਹ ਵੀ ਖੁੱਲ ਕੇ ਕਹਿ ਰਹੇ ਆ ਵੀ ਸਾਡਾ ਐਮਐਲਏ ਕ੍ਰਾਪਸ਼ਨ ਨਹੀਂ ਲੈਂਦਾ ਮੁਹਾਲੀ ਦਾ ਇਹ ਪੈਸੇ ਨਹੀਂ ਲੈਂਦਾ ਬਾਕੀ ਦੇ ਲਈ ਡੀਸੀ ਜ਼ਿੰਮੇਵਾਰ ਹੈ ਚੀਫ ਸੈਕਟਰੀ ਜ਼ਿੰਮੇਵਾਰ ਹੈ ਵਿਜੀਲੈਂਸ ਡਾਇਰੈਕਟਰ ਜ਼ਿੰਮੇਵਾਰ ਹੈ ਤੇ ਸਾਰੇ ਪ੍ਰਿਆਪ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ ਰੈਵਨਿਊ ਮਿਨਿਸਟਰ ਜ਼ਿੰਮੇਵਾਰ ਹੈ ਇਹ ਕਿਉਂ ਨਹੀਂ ਇਹ ਗੱਲ ਕਰਦੇ ਇਹ ਜਿਹੜੀ ਮੁਹਿੰਮ ਹੈ ਇੱਥੋਂ ਸ਼ੁਰੂ ਜਿਹੜੀ ਹੋ ਚਾਹੀਦੀ ਸ਼ੁਰੂਆਤ ਕਿਵੇਂ ਹੋਣੀ ਹੈ ਐਮਐਲਏ ਸਾਰੇ ਮੁਹਾਲੀ ਦਸਮੇਂ ਸਾਰੇ ਦਿੱਲੀ ਬੈਠੇ ਨੇ ਮੀਟ ਸ਼ੁਰੂਆਤ ਕਰਤੀ ਤੁਸੀਂ ਸ਼ੁਰੂਆਤ ਮੀਡੀਆ ਨੇ ਕਰਨੀ ਹੈ ਅਸੀਂ ਲੋਕਾਂ ਨੂੰ ਜਗਾਵਾਂਗੇ ਲੋਕ ਉੱਠਣਗੇ ਪੰਜਾਬ ਦੇ ਮੀਡੀਆ ਨਾਲ ਸ਼ੁਰੂਆਤ ਅਜ ਹੋ ਗਈ ਸ਼ੁਰੂਆਤ ਮੀਟਿੰਗ ਇੱਥੇ ਤੁਹਾਨੂੰ ਲੱਗਦਾ ਵੀ ਇਹ ਮੀਟਿੰਗ ਇੱਥੇ ਹੋਣੀ ਚਾਹੀਦੀ ਤੇ ਹਾਰ ਤੋਂ ਬਾਅਦ ਦਿੱਲੀ ਜਾ ਕੇ ਹੋਣੀ ਬਿਲਕੁਲ ਇਹ ਇਹ ਤਾਂ ਐਮਐਲਏਾਂ ਦੀ ਤੇ ਪੰਜਾਬ ਦੇ 3 ਕਰੋੜ ਲੋਕਾਂ ਦੀ ਬੇਇੱਜ਼ਤੀ ਹੈ ਤੁਸੀਂ ਚੁਣੇ ਹੋਏ ਨਮਾਇੰਦਿਆਂ ਨੂੰ ਇੱਕ ਮਤਲਬ ਆਮ ਬੁਲਾਮ ਦੀ ਤਰ੍ਹਾਂ ਤੁਸੀਂ ਦਿੱਲੀ ਬੁਲਾ ਲਓ ਇਹ ਤਾਂ ਪੰਜਾਬ ਦੇ ਲੋਕਾਂ ਦੀ ਤੇ ਪੰਜਾਬ ਦੇ ਲੋਕਾਂ ਨੂੰ ਉੱਠਾ ਜਾਏਗਾ ਇਹਦੇ ਲਈ ਕੁੱਝ ਜ਼ੁੰਮੇ ਹੋਰ ਪੰਜਾਬ ਦੇ ਲੋਕ ਵੀ ਹੈ ਅਸੀਂ ਬੋਲਦੇ ਹੀ ਨਹੀਂ ਆ ਸਰ ਜੀ ਨਾਮ